ਅਸੀਂ ਦਰੀਆਂ ਵਿਛਾਉਂਦੇ ਰਹੇ ਝੜ ਕੇ।
ਕਹਿੰਦੇ ਨੇ ਜਦ ਪੈਸਾ ਆਉਂਦਾ, ਲੋਕ ਜ਼ਮੀਨ ਵੀ ਛੱਡ ਦਿੰਦੇ ਨੇ, ਪਰ ਅਸੀਂ ਉਹ ਆਂ ਜੋ ਜ਼ਮੀਨ ਨਹੀਂ ਛੱਡਦੇ, ਬਲਕਿ ਉਸ ਉੱਤੇ ਇਤਿਹਾਸ ਲਿਖਦੇ ਆਂ।
क्या बात है सर, क्या बात है सर।
ਇਹ ਚਾਲੀ ਕੋਈ ਸਕੀਮ ਨਹੀਂ, ਇਹ ਤਾਂ ਕਿਸਾਨ ਦੇ ਅਰਮਾਨਾਂ 'ਚ ਸਟੈਪਲਰ ਲਾਉਣ ਵਾਲਾ ਦਫ਼ਤਰ ਆ, ਦਫ਼ਤਰ ਜਿੱਥੇ ਦਸਤਖਤ ਕੀਤੇ ਤੇ ਕਿਸੇ ਨੇ ਪੁੱਛਿਆ ਵੀ ਨਹੀਂ। ਸਾਨੂੰ ਤਾਂ ਲੱਗ ਰਿਹਾ ਨੈਟਫਲਿਕਸ ਪੂਲਿੰਗ ਨਹੀਂ, ਲੈਂਡ ਪੂਲਿੰਗ ਹੋ ਰਿਹਾ। ਖਾਤਾ ਕਿਸੇ ਹੋਰ ਦੇ ਨਾਮ ਤੇ ਤੇ ਰਿਚਾਰਜ ਸਾਡੀ ਜ਼ਮੀਨ ਨਾਲ। ਇਹ ਨਕਸ਼ਾ ਨਹੀਂ, ਅਸਲ 'ਚ ਜ਼ਮੀਰ ਦੀ ਮੌਤ ਦੀ ਲਿਖਤ ਆ। ਇੱਥੇ ਖੇਤ ਨਹੀਂ ਬਣਨੇ, ਇੱਥੇ ਵਿਲਾਜ ਆਉਣਗੇ।
ये बड़ी अच्छी बात कही आप।
ਕਹਿੰਦੇ ਆ ਲੈਂਡ ਪੂਲਿੰਗ ਪ੍ਰੋਜੈਕਟ ਨਾਲ ਲਾਭ ਹੀ ਲਾਭ ਹੋਣਾ, ਪਰ ਮੈਨੂੰ ਲੱਗਦਾ ਚਾਲਾ ਲਾਭ ਸਿਰਫ ਮੰਤਰੀ ਜਾਂ ਸੰਤਰੀ MLA ਦੇ ਮੁੰਡਿਆਂ ਨੂੰ ਹੀ ਹੋਣਾ। ਕਿਸਾਨ ਤਾਂ ਸਿਰਫ ਸ਼ੋਲੇ ਫਿਲਮ ਦੇ ਠਾਕੁਰ ਵਾਂਗੂ ਹੀ ਰਹਿ ਜਾਣਾ। ਯਾਰ, ਇਹ ਤਾਂ ਡਿਵੈਲਪਮੈਂਟ ਦੇ ਨਾਂ ਤੇ ਡਾਊਨਲੋਡ ਹੋ ਰਿਹਾ ਜਿਵੇਂ 2 GB Netflix ਦੀ ਮੂਵੀ, ਪਰ MB ਸਾਡੀ ਜ਼ਮੀਨਾਂ ਵਾਲੀ। ਦੇਖੋ ਬਈ ਪੰਜਾਬ ਵਾਲਿਆ, ਤੁਹਾਨੂੰ ਮਿਲੂਗਾ 100 ਸਕੁਏਅਰ ਯਾਰਡ ਦਾ ਪਲਾਟ, ਸਮਾਰਟ ਸਟਰੀਟ ਲਾਈਟਾਂ, ਵਾਟਰ ਹਾਰਵੈਸਟਿੰਗ ਤੇ ਕਿੰਨਾ ਵੱਡਾ ਲਾਭ। ਐ ਸਮਝੋ ਫਾਇਦਾ ਹੀ ਫਾਇਦਾ। ਨੁਕਸਾਨ ਤੁਹਾਨੂੰ ਇਹਦੇ ਵੈਸੇ ਬਾਅਦ ਚ ਪਤਾ ਲੱਗਣੇ ਆ। ਜਨਾਬ, ਸਟਰੀਟ ਲਾਈਟ ਤਾਂ ਹੋਊਗੀ, ਪਰ ਰੋਟੀ ਕਿੱਥੇ ਬਣੂਗੀ? ਸਾਡੀ ਜ਼ਮੀਨ ਤਾਂ ਲੈ ਗਏ। ਉਹ ਜਾਣ ਦੋ, ਜਾਣ ਦੋ ਜਨਾਬ, ਜਾਣ ਦੋ। ਪਲਾਟ ਤਾਂ ਦਿੰਦੇ ਨੇ, ਪਰ GPS ਤੇ ਵੀ ਨਹੀਂ ਮਿਲਦਾ ਇਹ। ਇਹ ਤਾਂ ਸਿਰਫ ਡਿਵੈਲਪਰ ਤੇ MLA ਦੇ ਘਰ ਦੇ ਕੰਮ ਆਉਂਦੇ ਨੇ। ਡਰੋਨ ਨੇ ਤਾਂ ਯਾਰ ਮੇਰੇ ਪਲਾਟ ਉੱਤੋਂ ਉੱਡਣ ਤੋਂ ਇਨਕਾਰ ਕਰ ਦਿੱਤਾ, ਕਹਿੰਦਾ are not suitable for justice.
तू समझा? हाँ। नहीं, तू समझा नहीं।
ਦੇਖੋ ਬਈ ਪੰਜਾਬ ਵਾਲਿਓ, ਇਹ ਤਾਂ ਰਾਜ ਸਰਕਾਰ ਦੀ ਯੋਜਨਾ, ਤੁਸੀਂ ਸਮਝ ਨਹੀਂ ਰਹੇ। ਇਹ ਤਾਂ ਤੁਹਾਡਾ ਭਵਿੱਖ ਸਵਾਰਨ ਲਈ ਆ। ਜਨਾਬ, ਸਾਡਾ ਭਵਿੱਖ ਜਾਂ ਫਿਰ ਤੁਹਾਡਾ ਇਲੈਕਸ਼ਨ ਫੰਡ ਲਈ।
अरे बाप रे, ये तो धोती खोल रहा है।
ਇਹ ਜ਼ਮੀਨ ਕਿਸੇ ਮਾਂ ਵਾਂਗੂ ਸੀ, ਜਿਹੜੀ ਹੁਣ ਪੂਲਿੰਗ ਦੇ ਨਾਂ ਤੇ ਕੱਟੀ ਜਾ ਰਹੀ ਆ। ਕੱਲ੍ਹ ਨੂੰ ਤਾਂ ਫਿਰ ਇਹ ਹੋ ਜਾਣਾ ਕਿ ਮਾਲ ਡਿਵੈਲਪਰ ਨੇ ਲਾਇਆ, MLA ਨੇ ਕੱਟਿਆ ਤੇ ਕਿਸਾਨ ਨੇ ਸਿਰਫ ਸੁਪਨਾ ਵੇਖਿਆ। ਮੈਨੂੰ ਤਾਂ ਲੱਗਦਾ ਚਾਲਾ ਕੱਲ੍ਹ ਨੂੰ ਐ ਹੋ ਜਾਣਾ ਵੀ ਪਲਾਟ ਮਿਲਿਆ ਪਰ ਮਿੱਟੀ ਨਹੀਂ, ਉਹ ਮਿੱਟੀ ਜਿਸ ਉੱਤੇ ਅਸੀਂ ਆਪਣਾ ਬਰਥਡੇ ਲਿਖਦੇ ਹੁੰਦੇ ਸੀ। ਚਲੇ ਜਾਓ ਜਨਾਬ ਜੇ ਚੰਗੀ ਚਾਹੁੰਦੇ ਹੋ। ਸਾਡੀ ਜ਼ਮੀਨ, ਸਾਡਾ ਹੱਕ ਕਿਸੇ ਰਜਿਸਟਰੀ ਜਾਂ ਸਕੀਮ ਦਾ ਹਿੱਸਾ ਨਹੀਂ ਬਣ ਸਕਦੀ।
मजा आया।
ਦੋਸਤੋ, ਇਹ ਲਾਭ ਨਹੀਂ, ਇਹ ਤਾਂ ਨੁਕਸਾਨ ਦੀ ਰਾਖ ਆ ਜੋ ਸਿਆਸਤਦਾਨਾਂ ਨੇ ਸੁੱਟੀ ਆ। ਮੈਂ ਤਾਂ ਬਸ ਇੰਨਾ ਹੀ ਕਹੂੰਗਾ, ਪੂਲਿੰਗ ਨਾ ਬਣੇ ਕਿਸੇ ਕਿਸਾਨ ਦੀ ਚੀਖ, ਜੇ ਬਣੀ ਤਾਂ ਲਿਖਿਆ ਹੋਵੇ ਇਹ ਉਹ ਮਿੱਟੀ ਸੀ ਜੋ ਆਪਣਿਆਂ ਦੀ ਹੀ ਸਿਆਸਤ 'ਚ ਮਾਰੀ ਗਈ।
ਮੇਰੇ ਪੰਜਾਬ ਵਾਸੀਓ, ਲੈਂਡ ਪੂਲਿੰਗ ਨਾ ਕੋਈ ਵਿਕਾਸ ਆ, ਨਾ ਹੀ ਭਵਿੱਖ। ਇਹ ਤਾਂ ਗਰੀਬਾਂ ਦੀ ਪੱਗ ਉੱਤੇ ਹੱਥ ਆ, ਹੱਥ। ਆਖਰ 'ਚ ਦੋਸਤੋ, ਮੈਂ ਤਾਂ ਇਹੀ ਕਹੂੰਗਾ ਕਿ ਜਦ ਤੱਕ ਕਿਸਾਨ ਦੀ ਮਿੱਟੀ ਬੋਲੀ ਨਾ ਮਾਰੇ, ਅਸੀਂ ਲੜਾਂਗੇ ਇਹਨਾਂ ਦੇ ਮਾਸਟਰ ਪਲਾਨ ਖਿਲਾਫ। ਤੇ ਆਖਰ ਦੇ ਵਿੱਚ ਮੈਂ ਇਹੀ ਕਹੂੰਗਾ ਪੰਜਾਬ ਵਾਸੀਓ, ਨੈਟਫਲਿਕਸ ਪੂਲਿੰਗ ਨਹੀਂ, ਇਹ ਹਕੀਕਤ ਪੂਲਿੰਗ ਆ। ਸਾਡੀ ਜ਼ਮੀਨ ਸਾਡੀ ਜ਼ਿੰਦਗੀ, ਨਾਟ ਫੋਰ ਸੇਲ।